ਲੜਨਾ ਕੋਈ ਸ਼ੌਂਕ ਨਹੀਂ ਲੜਨਾ ਇੱਕ ਲੋੜ ਹੈ ਲੜਨ ਤੋਂ ਭੱਜਣਾ ਸਮਝੀ ਥੋੜਾ ਹੈ ਸਾਡੇ ਕਿਸਾਨ ਵਧਾਈ ਦੇ ਪਾਤਰ ਨੇ ਸਾਡੇ ਲੀਡਰ ਵਧਾਈ ਦੇ ਪਾਤਰ ਨੇ ਜਿਹੜੇ ਲੜ ਰਹੇ ਨੇਗੇ ਪਰ ਮੈਂ ਸੈਂਟਰ ਸਰਕਾਰ ਦੀ ਨਿੰਦਿਆ ਕਰਦਾ ਤੇ ਹਰਿਆਣਾ ਸਰਕਾਰ ਦੀ ਨਿੰਦਿਆ ਕਰਦਾ ਜਿਹੜੇ ਉਹਨਾਂ ਨੇ ਉਹਨਾਂ ਦੇ ਬਾਰਗੇ ਮਤਲਬ ਜੇ ਕਹੀਏ ਰਸਤੇ 'ਚ ਕਿੱਲ ਗੱਡੇ ਨੇਗੇ ਪਰ ਜੇ ਨਾ ਸਰਕਾਰ ਲੋਟ ਆਈ ਤਾਂ ਹਮਲਾ ਕਰਨ ਦਾ ਕੋਸ਼ਿਸ਼ ਕੀਤੀ ਮਤਲਬ ਕਿਸਾਨਾਂ ਦੇ ਉੱਤੇ ਫਿਰ ਭਾਰਤ ਸਰਕਾਰ ਇਹ ਸਮਝ ਲੈ ਫਿਰ ਇਹ ਹਮਲਾ ਨਹੀਂ ਹੈਗਾ ਇੱਕ ਤਰ੍ਹਾਂ ਦੀ ਪਾਕਿਸਤਾਨ ਦੀ ਜੰਗ ਹੈ ਜੰਗ ਵੰਦੂ ਉਠਾਂਗੇ ਫਿਰ ਜਿਵੇਂ ਪਾਕਿਸਤਾਨ ਉੱਡਦਾ ਫਿਰ ਪਵਾਗੇ ਸਾਰੇ ਭੱਜ ਕੇ ਉਹਨਾਂ ਕਰਨੀ ਠੀਕ ਆ ਸਾਡੇ ਸਾਥੀ ਲੜ ਰਹੇ ਨੇ ਉਹਨਾਂ ਨਾਲ ਲੜਨਾ ਚਾਹੀਦਾ ਸਰਕਾਰ ਜਾਂ ਤਾਂ ਉਹਨਾਂ ਦੀਆਂ ਮੰਗਾਂ ਮੰਨ ਜੇ ਤੇ ਜਾਂ ਫਿਰ ਭਾਈ ਉਹਨਾਂ ਨੂੰ ਰਸਤਾ ਛੱਡ ਦੇ ਇਹ ਕਿੰਨੇ ਚਿਰ ਬੰਦੇ ਲੰਮਾ ਬੰਦੇ ਨੇ ਕਿੰਨਾ ਚਲਾਉਂਦੇ ਨੇ ਇਹ ਸਾਡਾ ਇੱਕ ਮੂਲਕ ਅਧਿਕਾਰ ਆ ਧਰਨੇ ਦੇਣ ਦਾ ਕਿਤੇ ਵੀ ਜਾਈਏ ਧਰਨੇ ਦੇ ਸਕਦੇ ਆ ਤਾਂ ਸਰਕਾਰ ਨੂੰ ਸਾਡੀ ਬਿਲਕੁਲ ਇਸ ਗੱਲ ਤੇ ਚੇਤਾਵਨੀ ਆ ਜੇ ਇਸ ਕਿਸਾਨਾਂ ਤੇ ਕੋਈ ਹਮਲਾ ਕੀਤਾ ਹਾਂ ਸੋਡੇ ਰਹੇ ਕਿਸਾਨਾਂ ਨੂੰ ਮੈਂ ਬੇਨਤੀ ਲੀਡਰਾਂ ਨੂੰ ਬੇਨਤੀ ਕਰਨੀ ਜੀਣਾ ਲੀਡਰ ਸਾਡੇ ਸਿਆਣੇ ਨੇ ਹੋਸ਼ ਨਾਲ ਲੜਨਗੇ ਨੌਜਵਾਨਾਂ ਨੂੰ ਬੇਨਤੀ ਕਰਦਾ ਹੋਸ਼ ਤੋਂ ਕੰਮ ਲੈਣ ਜੋਸ਼ ਤੋਂ ਕੰਮ ਨਾ ਲੈਣਾ ਕਈ ਵਾਰਾਂ ਕੇਂਦਰ ਸਰਕਾਰ ਆਪ ਦੀਆਂ ਏਜੰਸੀਆਂ ਵਾਰ ਦਿੰਦੇ ਆ ਉਹ ਤੇ ਕਾਂ ਅੱਖ ਰੱਖਣ ਦੋ ਤਿੰਨ ਬੰਦੇ ਉਹਨਾਂ ਨੂੰ ਪਹਿਲਾਂ ਫੜਦੀ ਲੈ ਉਹ ਕਿਤੇ ਗੜਬੜ ਨਾ ਕਰਾ ਜਾਣ ਇੱਕ ਚੰਡੀਗੜ੍ਹ ਦੇ ਵਿੱਚ ਵੱਡਾ ਅਧੂਲ ਹੋਇਆ ਸੀ ਉਦੋਂ ਲੋਕਾਂ ਦਾ ਵੱਡਾ ਨੁਕਸਾਨ ਹੋਈ ਸੀ ਤੇ ਉਹ ਅਧੂਲਣ ਫੇਲ ਹੋ ਗਿਆ ਸੀਗਾ ਕਿ ਕੋਈ ਵੀ ਲੜਦਾ ਬੰਦਾ ਮੈਂ ਦੁਬਾਰਾ ਫੇਰ ਸੈਂਟਰ ਸਰਕਾਰ ਨੂੰ ਚੇਤਾਵਨੀ ਦ ਕਿਸਾਨਾਂ ਦੀਆਂ ਮੰਗਾਂ ਮੰਨਣ ਤੇ ਜਾ ਉਹਨਾਂ ਨੂੰ ਦਿੱਲੀ ਜਾਣ ਦੇਣਾ ਹਾਂਜੀ ਦੇ ਸੱਦਾ ਆਉਂਦਾ ਸੰਯੁਕਤ ਕਿਸਾਨ ਮੋਰਚੇ ਨੂੰ ਤਾਂ ਸੰਯੁਕਤ ਕਿਸਾਨ ਮੋਰਚਾ ਜਾਣ ਲਈ ਤਿਆਰ ਮੈਂ ਹਾਂ ਹਾਂ ਜਦੋਂ ਸੱਦਾ ਆਊਗਾ ਸੱਦਾ ਆ ਨਹੀਂ ਹੁੰਦਾ ਵੀ ਜੋ ਕਿਸੇ ਸੱਦਾ ਆ ਗਿਆ ਵੀ ਆਪਾਂ ਉਹਦੇ ਵਿੱਚ ਚਾਲਾ ਪਾ ਲਓ ਫਿਰ ਮੀਟਿੰਗਾਂ ਕਰਾਂਗੇ ਚੰਡੀਗੜ੍ਹ ਦੋ ਤਿੰਨ ਮੀਟਿੰਗਾਂ ਹੋਣਗੀਆਂ ਵੀ ਕਿਹੜੇ ਤਰੀਕੇ ਦੇ ਕਿ ਸਾਰੇ ਬਾਰਡਰ ਘੇਰਨੇ ਨੇ ਕਿਹੜਾ ਬਾਰਡਰ ਪਹਿਲਾਂ ਤੋੜਨਾ ਹੈਗਾ ਫਿਰ ਮਤ ਕੇ ਕਰਿਆ ਜਾਊਗਾ ਫਿਰ ਮੂਰੇ ਵੱਡੀ ਲੀਡਰਸ਼ਿਪ ਲੱਗੂ ਬਾਰਡਰ ਤੋੜਨ ਵਾਸਤੇ ਕਿਉਂ ਅਸੀਂ ਪਹਿਲਾਂ ਜਿਹੜੇ ਬੈਠਿਆ 70 70 ਸਾਲ ਦੇ ਬੁੜੇ ਮੂਰੇ ਲੱਗਾਂਗੇ ਹਾਂ ਮੀਟਿੰਗਾਂ ਹੋਣਗੀਆਂ ਐ ਨਹੀਂ ਵੀ ਇੱਕ ਲੱਗਤ ਉਹਨਾਂ ਨੇ ਸਾਨੂੰ ਸਨੇਹਾ ਦਿੱਤਾ ਸੀ ਉੱਥੇ ਜਾ ਕੇ ਧੱਕਲ ਹੋ ਜਾਗੇ ਪਹਿਲਾਂ ਜੋ ਕੋਈ ਦੋ ਮੋਰ ਤੇ ਇੱਕ ਏਕਤਾ ਬਣਦੀ ਹੈ ਉਹ ਮੀਟਿੰਗਾਂ ਸੱਦੇ ਹੁੰਦੇ ਨੇ ਕੀ ਕਰਨਾ ਹੈ ਕਿਹਜਾ ਪ੍ਰੋਗਰਾਮ ਦੇਣਾ ਹੈ ਹਾਂ ਇਸੇ ਪ੍ਰੋਗਰਾਮ ਨੂੰ ਰੱਖਿਆ ਜਾਊਗਾ ਯਾਨੀ ਰੱਖਿਆ ਜਾਊਗਾ ਨਹੀਂ ਹੈਗਾ ਮੈਂ ਪਰ ਰੋਣ ਬੰਦ ਕਰਾ ਦਾਂਗੇ ਪਰ ਸਾਰੇ ਬਾਡਰਾਂ ਦੇ ਕਿਵੇਂ ਬੰਦੇ ਬਹੁਣੇ ਨੇ ਪਹਿਲਾਂ ਕਿਹੜਾ ਬਾਡਰ ਤੋੜਨਾ ਹੈ ਫਿਰ ਇਹ طے ਹੋਊਗਾ ਪ੍ਰਧਾਨ ਜੀ ਕਿਸਾਨ ਸਾਰੇ ਲੋਕਾਂ ਦਾ ਢਿੱਡ ਭਰਦੇ ਪਰ ਉਹਨਾਂ ਹੀ ਕਿਸਾਨਾਂ ਦੇ ਨਾਲ ਅਜਿਹਾ ਵਿਹਾਰ ਕੀਤਾ ਜਾ ਰਿਹਾ ਹੈ ਕੀ ਕਹਿੰਦੇ ਇਹ ਸਰਕਾਰਾਂ ਨਹੀਂ ਕਰਦੀਆਂ ਪੂੰਜੀਵਾਦ ਸਾਮਰਾਜਵਾਦ ਉਹ ਕਰਾਰ ਹੈ ਮੋਦੀ ਦੇ ਦੋ ਬਾਹਾਂ ਇੱਕ ਬਾਹ ਤਾਂ ਪੂੰਜੀਵਾਦ ਸਾਮਰਾਜ ਦੇ ਹੱਥ ਚ ਹੈ ਇੱਕ ਸਾਡੇ ਲੜਨ ਵਾਲੇ ਦੇ ਹੱਥ ਚ ਹੈ ਜਿਹੜਾ ਦਾਦੇ ਜਿਹੜਾ ਦੇਜੂਗਾ ਉਹ ਆਪਦੀਆਂ ਮੰਗਾਂ ਮਨਾ ਦੂਗਾ ਮੈਂ ਇੱਕ ਗਰੰਟੀ ਕਰਦਾ ਜੇ ਮੋਦੀ ਸਾਰਾ ਸਾਰੀਆਂ ਮੰਗਾਂ ਮੰਨ ਜਾਂਦਾ ਤਾਂ ਪੂਜੀ ਬਾਦਸ਼ਾਹਮ ਰਾਜਵਾਲ ਦੀ ਮੌਤ ਹੈ ਇਹ ਨਹੀਂ ਮੰਨਦਾ ਸਾਡੀ ਮੌਤ ਹੈਗੀ ਹੈਗੀ ਹੈ ਲੜਨ ਵਾਲੇ ਲੋਕਾਂ ਦੀ ਕਿਸਾਨਾਂ ਦੀ ਮਜ਼ਦੂਰਾਂ ਦੀ ਮਲਾਜਮਾਂ ਦੀ ਅਸੀਂ ਤਾਂ ਅਧਮਰੇ ਪਹਿਲਾਂ ਹੀ ਚੱਲਦੇ ਆਂਗੇ ਇਹਨੂੰ ਅਸੀਂ ਆਖਰੀ ਦਮ ਤੱਕ ਲੜਾਂਗੇ ਮੰਗਾਂ ਮਨਾ ਕੇ ਰ੍ਹਾਂਗੇ ਪ੍ਰਧਾਨ ਜੀ ਨੌਜਵਾਨਾਂ ਜੇਸ ਵੀ ਮੋਡੀਫਾਈ ਕਰਾ ਕੇ ਤੇ ਪੌਪਲਨਾਂ ਲੈ ਕੇ ਅੱਜ ਬਾਰਡਰਾਂ ਤੇ ਪਹੁੰਚ ਚੁੱਕੇ ਲੋ ਕਹਿੰਦੇ ਵੀ ਅਸੀਂ ਦਿੱਲੀ ਕੁਝ ਕਰਨਾ ਹੀ ਆ ਹਰ ਹੱਦ ਦੇ ਵਿੱਚ ਨੀ ਅਸੀਂ ਤਾਂ ਅੱਜ ਤੱਕ ਜਿਹੜੇ ਅੰਦੋਲਨਾਂ ਲੜੇ ਨੇਗੇ ਅਸੀਂ ਤਾਂ ਸ਼ਾਤਮਈ ਲੜੇ ਨੇਗੇ ਝੰਡੇ ਝੰਡੇ ਡੰਡੇ ਨਾਲ ਲੜੇ ਨੇ ਅਸੀਂ ਕੋਈ ਵੱਡੀਆਂ ਚੀਜ਼ਾਂ ਨਹੀਂ ਲੈ ਕੇ ਗਏ ਮੈਂ ਹੁਣ ਵੀ ਫਿਰ ਦੁਬਾਰਾ ਬੇਨਤੀ ਕਰਦਾਗਾ ਫੇਰ ਤਾਂ ਉਹਨਾਂ ਨੂੰ ਬਹਾਨਾ ਮਿਲ ਜਾਂਦਾ ਮਤਲਬ ਅਸੀਂ ਇੱਕ ਮੰਗਾ ਮਨਾਉਣ ਜਾ ਰਹੇ ਹਾਂਗੇ ਕੋਈ ਇਸ ਤਰ੍ਹਾਂ ਗੱਲ ਨਹੀਂ ਹੈਗਾ ਵੀ ਕਿਸੇ ਨੂੰ ਢਾਉਣ ਜਾ ਰਹੇ ਹਾਂਗੇ ਮੰਗਾ ਸ਼ਾਤਮਈ ਉੱਥੇ ਬੈਠੇ ਰਹਿਣ ਕੋਈ ਫਰਕ ਨਹੀਂ ਪੈਂਦਾ ਸਾਲ ਚੱਲ ਜੂ 6 ਮਹੀਨੇ ਚੱਲ ਜੂਗਾ ਆਪੇ ਸਾਡੇ ਨੂੰ ਹਰਿਆਣੇ ਦਾ ਕਨੈਕਸ਼ਨ ਕੱਟਿਆ ਹੋਇਆ ਹੈਗਾ ਹੋਰ ਕਦੋਂ ਦੁਬਾਰੇ ਕੱਟਿਆ ਜਾਊਗਾ ਦੁਬਾਰੇ ਅਸੀਂ ਪ੍ਰੋਗਰਾਮ ਤੇ ਦਾਂਗੇ ਰੇਲਾਂ ਵੀ ਰੋਕ ਦਾਂਗੇ 2 ਮਹੀਨਾ ਕਿ ਪੰਜਾਬ ਚ ਕੁਛ ਨਾ ਆਇਆ ਤਰਫ ਹੁਣ ਜੇ ਮਤਲਬ ਨਾ ਜਿਹੜੀਆਂ ਚੀਜ਼ਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਉਹ ਹੁਣ ਪ੍ਰੈਸ ਕਹੀ ਜਾਂਦੇ ਆ ਤਾਂ ਆ ਲੈ ਆਏ ਜੀ ਖੱਟਰ ਵੀ ਕਹੀ ਜਾਂਦਾ ਹੈਗਾ ਹੁਣ ਖੱਟਰ ਕਹੀ ਜਾਂਦਾ ਕਹਿੰਦਾ ਬਈ ਇਹ ਟਰੈਕਟਰ ਟਰਾਲੀਆਂ ਕਿਉਂ ਲੈ ਕੇ ਆਉਂਦੇ ਟਰਾਲੀ ਤਾਂ ਸਾਨੂੰ ਲੈ ਜਾਣੀ ਪਊ ਠੀਕ ਹੈ ਜਿਹੜੀਆਂ ਵੱਡੀਆਂ ਮਸ਼ੀਨਾਂ ਐ ਉਦੋਂ ਅਸੀਂ ਵੀ ਗਰੇਜ ਕਰ ਸਕਦੇ ਹਾਂ ਇਹ ਕਲੀਆਂ ਟਰਾਲੀਆਂ ਰੱਖ ਲੈਣਾ ਮੈਂ ਕਹਿੰਦਾ ਨਾ ਮੈਂ ਇਥੋਂ ਅਪੀਲ ਕਰਦਾ ਸਾਡੇ ਲੀਡਰਾਂ ਨੂੰ ਮਸ਼ੀਨਾਂ ਸਾਰੀਆਂ ਵਾਪਸ ਕਰ ਲੰਨੇ ਆ ਟਰਾਲੀ ਦਾ ਸਾਡੇ ਪਾਸੇ ਰਸਣ ਹੁੰਦਾ ਰਸਣ ਲੈ ਕੇ ਜਾਣਗੇ ਖਟਰ ਰਸਤਾ ਖੋਲਦੇ ਅਸੀਂ ਮਸ਼ੀਨਾਂ ਸਾਰੀਆਂ ਪੰਜਾਬ ਚ ਭੇਜਦਾ ਉਥੇ ਲੈ ਕੇ ਜਾਂਦੇ ਪ੍ਰਧਾਨ ਜੀ ਪਹਿਲਾਂ ਵਾਲੇ ਅੰਦੋਲਨ ਤੇ ਇਸ ਅੰਦੋਲਨ ਦੇ ਵਿੱਚ ਕੀ ਫਰਕ ਦੇਖਦੇ ਹੋ ਤੁਸੀਂ ਕਿਉਂਕਿ ਤੁਸੀਂ ਉਹ ਅੰਦੋਲਨ ਲੰਬਾ ਟਾਈਮ ਲੜਿਆਗਾ ਹਾਂ ਉਹ ਫਰਕ ਕੀ ਹੈ ਉਹ ਅੰਦੋਲਨ ਦੇ ਵਿੱਚ 500 ਜਥੇਬੰਦੀ ਦੀ ਭਾਰਤ ਦੀ ਇਸ ਅੰਦੋਲਨ ਦੇ ਵਿੱਚ 17 ਜਥੇਬੰਦੀਆਂ ਉਨ੍ਹਾਂ ਦੇ ਆਪਦੇ ਬਿਆਨ ਨੇ ਸਾਡਾ 17 ਜਿੱਥੇ ਸੰਗਠਨ ਕੁਝ ਰਾਜਸਥਾਨ ਦੀਆਂ ਕੁਝ ਪੰਜਾਬ ਦੀਆਂ ਕੁਝ ਕਦੇ ਦੂਜੇ ਸਟੇਟਾਂ ਚੋਂ 17 ਤੇ 500 ਦਾ ਫਰਕ ਹੀ ਹੋਣਾ ਉੱਥੇ 500 ਦਿਮਾਗ ਹੋ ਗਿਆ ਇੱਥੇ ਮਤਲਬ ਜੇ ਕਹਿ ਦਈਏ ਆਪਣਾ 17 ਦਿਮਾਗ ਨੇ ਤੇ ਸਦਾਰੇ 17 ਸਾਡੇ ਲੀਡਰ ਲੜਨ ਵਾਲੇ ਨੇ 17 ਮਾਗਰੀ ਉਹਨਾਂ ਦੀ ਫੌਜ ਆ ਕਿੰਨੀ ਫੌਜ ਅਸੀਂ ਉਹਨੂੰ ਗਿਣਦੇ ਹੁੰਨੇ ਲੜਨ ਵਾਲੀ ਜਿਹੜੇ ਸਾਡੇ ਪੱਕੇ ਵਰਕਰ ਹੁੰਦੇ ਨੇ ਜਿਹੜੇ ਕਹਿੰਦੇ ਬਹਿ ਜੋ ਬਹਿ ਜਾਣਗੇ ਜਿਹਨੂੰ ਕਹਿੰਦੇ ਪੈ ਜੋ ਪੈ ਜਾਣਗੇ ਜਿਹਨੂੰ ਕਹਿੰਦੇ ਚੱਲ ਪੋ ਚੱਲ ਜਾਣਗੇ ਉਹ ਪੱਕੀ ਫੌਜ ਹੁੰਦੀ ਹੈ ਮਤਲਬ ਜੇ ਆਪਦੇ ਆਪ ਦੇ ਲੀਡਰ ਦੀ ਗੱਲ ਨਹੀਂ ਮੰਨਣੀ ਉਹਨੂੰ ਅਸੀਂ ਪੱਕੀ ਫੌਜ ਨਹੀਂ ਕਹਿੰਦੇ ਉਹ ਠੀਕ ਹੈ ਲੋਕਾਂ ਦਾ ਜਜ਼ਵਾਹਤ ਗੁੱਸਾ ਹੁੰਦਾ ਉਹ ਗੁੱਸਾ ਕੱਢਦੇ ਹੁੰਦੇ ਨੇ ਆਪਦਾ ਉਹ ਫੌਜ ਨਹੀਂ ਕਣੀ ਜਾ ਸਕਦਾ ਹਾਂਜੀ ਡੀਡੀਪੀ ਵੱਲੋਂ ਪੰਜਾਬ ਪੁਲਕਨ ਨੂੰ ਵੀ ਹੁਕਮ ਦਿੱਤੇ ਗਏ ਨੇ ਵੀ ਜੇਕਰ ਕਿਸਾਨ ਜੀ ਸੀਬੀ ਐਮ ਮਸ਼ੀਨਾਂ ਜਾਂ ਪਾਪ ਲਾਈਨ ਲੈ ਕੇ ਜਾਂਦੇ ਨੇ ਤਾਂ ਇਹਨਾਂ ਨੂੰ ਪੰਜਾਬ ਦੇ ਵਿੱਚ ਹੀ ਰੋਕੋ ਉਹਨਾਂ ਨੇ ਇੱਕ ਕਿਹਾ ਵੀ ਵੱਡੇ ਰੋੜਾਂ ਤੇ ਟਰੱਕ ਨਾ ਟ੍ਰੈਕਟਰ ਨਾ ਚੜਾਓ ਕੋਰਟ ਵੱਲੋਂ ਵੀ ਇਹ ਗੱਲ ਆਈ ਹੈ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਸਾਡੇ ਮੋਰਚੇ 'ਚ ਪਾਸ ਹੋਊਗਾ ਭਾਰਤ ਦੇ ਵਿੱਚ ਜਿਹੜੇ ਵੱਡੇ ਰੋਡ ਨੇ ਜੀਟੀ ਰੋਡ ਨੇ ਕੁਝ ਨੇ ਸਾਰੇ ਦੇ ਟ੍ਰੈਕਟਰ ਬਾਹਰ ਹੋਣਗੇ ਸ਼ਾਇਦ ਫੈਸਲਾ ਇਹ ਹੋਊਗਾ ਕੋਰਟ ਆ ਸਾਡੇ ਸੰਘਰਸ਼ ਦੇ ਵਿੱਚ ਅਮੀ ਦਖਲਅਜ਼ੀ ਨਾ ਦੇਣ ਸਾਡੀ ਟੱਕਰ ਸਰਕਾਰ ਨਾਲ ਹੈ ਕੋਰਟ ਨਾਲ ਸਾਡਾ ਕੋਈ ਰੌਲਾ ਨਹੀਂ ਬਰਾ ਖੜਾ ਦੇ ਕੋ ਕੋਰਟ ਅਸੀਂ ਕਿਉਂ ਮਤਲਬ ਉਸ ਰਸਤੇ ਰੋਕਾਂਗੇ ਕੋਟਾ ਸਾਨੂੰ ਤਾਂ ਕਹਿੰਦੀ ਨਹੀਂ ਹਰਿਆਣਾ ਸਰਕਾਰ ਨੂੰ ਰਾਹ ਖੋਲ ਦੇ ਤੇ ਸਾਨੂੰ ਕਹਿੰਦੀ ਆ ਵੀ ਤੁਸੀਂ ਟਰੈਕਟਰ ਪਾਸੇ ਲੈ ਜਾਓ ਮਤਲਬ ਜੇ ਟਰੈਕਟਰ ਨਾਲ ਪੈਸਾ ਕਰਾਂਗੇ ਤਾਂ ਟਰੈਕਟਰ ਨਾਲ ਹੀ ਲੜ ਕੇ ਉਹਦਾ ਭਾਅ ਲਵਾਂਗੇ